ਤੇ ਤੜਕਸਾਰ ਇੱਕ ਵੱਡਾ ਭਿਆਨਕ ਹਾਦਸਾ ਵਾਪਰਿਆ ਹੈ, ਜਿਸ ਵਿੱਚ ਕਿ ਚਾਰ ਲੋਕਾਂ ਦੀ ਮੌਤ ਹੋ ਗਈ ਹੈ। ਜੀ ਹਾਂ, ਇੱਕ ਸਰਕਾਰੀ ਬੱਸ ਅਚਾਨਕ ਪਲਟ ਗਈ ਹੈ, ਜਿਸ ਵਿੱਚ ਕਿ ਕਈ ਲੋਕ ਸਵਾਰ ਸੀ ਅਤੇ ਚਾਰ ਲੋਕਾਂ ਦੀ ਇਸ ਹਾਦਸੇ ਦੌਰਾਨ ਮੌਤ ਹੋਈ ਹੈ, ਜਦਕਿ ਤਿੰਨ ਹੋਰ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਸੱਤ ਲੋਕ ਇਸ ਪੂਰੇ ਘਟਨਾਕ੍ਰਮ ਵਿੱਚ ਜ਼ਖਮੀ ਹੋਏ ਸੀ, ਜਿਨ੍ਹਾਂ ਵਿੱਚੋਂ ਡਰਾਈਵਰ ਅਤੇ ਕੰਡਕਟਰ ਵੀ ਸ਼ਾਮਿਲ ਸੀ ਅਤੇ ਡਰਾਈਵਰ ਤੇ ਕੰਡਕਟਰ ਸਣੇ ਕੁੱਲ ਚਾਰ ਲੋਕਾਂ ਦੀ ਇਹਨਾਂ ਜ਼ਖਮੀਆਂ ਵਿੱਚੋਂ ਮੌਤ ਹੋ ਗਈ ਹੈ, ਜਦਕਿ ਤਿੰਨ ਹੋਰ ਜ਼ਖਮੀਆਂ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਦਰਅਸਲ ਹਿਮਾਚਲ ਪ੍ਰਦੇਸ਼ ਦੇ ਸ਼ਿਮਲਾ ਨੇੜੇ ਇਹ ਹਾਦਸਾ ਵਾਪਰਿਆ ਹੈ, ਜਿੱਥੇ ਕਿ ਹਿਮਾਚਲ ਰੋਡਵੇਜ਼ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਇਹ ਹਾਦਸਾ ਸ਼ਿਮਲਾ ਜ਼ਿਲ੍ਹੇ 'ਚ ਵਾਪਰਿਆ। ਇਸ ਹਾਦਸੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ, ਜਦਕਿ ਤਿੰਨ ਹੋਰ ਜ਼ਖਮੀ ਹੋ ਗਏ ਨੇ। ਹਾਦਸੇ ਤੋਂ ਬਾਅਦ ਬੱਸ ਇੱਕ ਸੜਕ ਤੋਂ ਦੂਜੀ ਸੜਕ ਤੇ ਜਾ ਡਿੱਗੀ ਅਤੇ ਸਾਈਡ ਤੇ ਜਾ ਕੇ ਫਸ ਗਈ। ਫਿਲਹਾਲ ਪੁਲਿਸ ਅਤੇ ਪ੍ਰਸ਼ਾਸਨ ਦੀਆਂ ਟੀਮਾਂ ਮੌਕੇ ਤੇ ਰਵਾਨਾ ਹੋ ਗਈਆਂ ਨੇ। ਦਰਅਸਲ ਇਹ ਬੱਸ ਉੱਪਰ ਸੜਕ ਤੇ ਜਾ ਰਹੀ ਸੀ ਅਤੇ ਪਲਟੀ ਖਾਂਦੇ ਥੱਲੇ ਵਾਲੀ ਸੜਕ ਤੇ ਆ ਡਿੱਗੀ, ਜਿਸ ਤੋਂ ਬਾਅਦ ਇਹ ਰੇਲਿੰਗ 'ਚ ਫਸ ਗਈ, ਨਹੀਂ ਤਾਂ ਹੋਰ ਵੀ ਵੱਡਾ ਭਿਆਨਕ ਹਾਦਸਾ ਵਾਪਰ ਸਕਦਾ ਸੀ। ਪਰ ਇਸ ਹਾਦਸੇ ਦੌਰਾਨ ਕਰੀਬ ਚਾਰ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਤਿੰਨ ਹੋਰ ਜ਼ਖਮੀ ਦੱਸੇ ਜਾ ਰਹੇ ਨੇ। ਜਾਣਕਾਰੀ ਮੁਤਾਬਕ ਇਹ ਹਾਦਸਾ ਸ਼ਿਮਲਾ ਤੋਂ ਨੱਬੇ ਕਿਲੋਮੀਟਰ ਦੂਰ ਜੁੱਬਲ ਵਿੱਚ ਵਾਪਰਿਆ, ਜਿੱਥੇ ਕਿ ਸਵੇਰੇ ਸਾਰ ਇਹ ਬੱਸ ਆਪਣੇ ਰੂਟ ਤੇ ਜਾ ਰਹੀ ਸੀ ਅਤੇ ਹਾਦਸੇ ਦਾ ਸ਼ਿਕਾਰ ਹੋ ਗਈ। ਹਾਦਸੇ ਦੌਰਾਨ ਬੱਸ ਇੱਕ ਸੜਕ ਤੋਂ ਪਲਟ ਗਈ ਅਤੇ ਹੇਠਾਂ ਦੂਜੀ ਸੜਕ ਦੇ ਕਿਨਾਰੇ ਤੇ ਜਾ ਵੱਜੀ। ਹਾਦਸੇ ਵਿੱਚ ਬੱਸ ਦੇ ਪਰਖੱਚੇ ਉੱਡ ਗਏ। ਘਟਨਾ ਦੌਰਾਨ ਬੱਸ ਵਿੱਚ ਕੁੱਲ ਸੱਤ ਲੋਕ ਸਵਾਰ ਸਨ ਤੇ ਸਾਰੇ ਹੀ ਇਸ ਘਟਨਾਕ੍ਰਮ ਦੌਰਾਨ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਬੱਸ ਦੇ ਕੰਡਕਟਰ ਅਤੇ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਦੋ ਹੋਰ ਦੀ ਹਸਪਤਾਲ 'ਚ ਇਲਾਜ ਦੌਰਾਨ ਮੌਤ ਹੋ ਗਈ ਹੈ। ਕੁੱਲ ਚਾਰ ਵਿਅਕਤੀ ਇਸ ਘਟਨਾਕ੍ਰਮ 'ਚ ਮਾਰੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਹਿਮਾਚਲ ਰੋਡ ਟਰਾਂਸਪੋਰਟ ਕਾਰਪੋਰੇਸ਼ਨ ਦੇ ਰੋਹੜੂ ਡਿਪੂ ਦੀ ਇਹ ਬੱਸ ਕੁੱਡੂ ਤੋਂ ਜੁੱਬਲ ਤਹਿਸੀਲ ਅਧੀਨ ਪੈਂਦੇ ਪਿੰਡ ਗਿਲਟਾਡੀ ਵੱਲ ਜਾ ਰਹੀ ਸੀ। ਇਹ ਬੱਸ ਸਵੇਰੇ ਛੇ ਵਜੇ ਰੂਟ ਤੇ ਚੱਲੀ, ਪਰ ਚਾਰ ਕਿਲੋਮੀਟਰ ਬਾਅਦ ਹੀ ਹਾਦਸੇ ਦਾ ਸ਼ਿਕਾਰ ਹੋ ਗਈ।
अभी तक पांच हमने इंजर्ड जो है रोहडू भेजे थे, जो अभी तक फ़ोन पे सूचना मिली है उसमें से ड्राइवर और कंडक्टर वो दोनों भी कोलैप्स कर गए हैं और तीन हमारे इंजर्ड और हैं, उसमें से एक सीरियस बता रहे हैं और दो को माइनर इंजरी है। मैं रोहडू जा रहा हूँ, वहीं से जाके जो है
एस डी एम साहब, लगभग कितनी सवारियां मौजूद थी बस में, कोई आइडिया?
इसमें पांच सवारियां जो अभी तक सूचना मिली है, पांच सवारियां पांच सवारियां थी और दो ड्राइवर कंडक्टर थे, टोटल सात लोग इसमें सवार थे। बाकी एक रैकी कर रहे हैं हम नीचे, मैंने पुलिस वालों को बोला ऐसा ना हो कि कोई छिटक के नीचे।
जी जी।
ਜਾਣਕਾਰੀ ਮੁਤਾਬਕ ਮਰਨ ਵਾਲਿਆਂ ਵਿੱਚ ਡਰਾਈਵਰ, ਕੰਡਕਟਰ ਅਤੇ ਨੇਪਾਲੀ ਮੂਲ ਦਾ ਇੱਕ ਵਿਅਕਤੀ ਅਤੇ ਔਰਤ ਸ਼ਾਮਿਲ ਸੀ। ਸਥਾਨਕ ਐਸਡੀਐਮ ਮੌਕੇ ਤੇ ਪਹੁੰਚੇ ਨੇ। ਫਿਲਹਾਲ ਰਾਹਤ ਅਤੇ ਬਚਾਅ ਕੰਮ ਜਾਰੀ ਹੈ। ਹਾਦਸੇ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਪ੍ਰਸ਼ਾਸਨ ਮੁਤਾਬਕ ਉਹਨਾਂ ਵੱਲੋਂ ਇਲਾਕੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਕਿ ਇਹ ਪਤਾ ਕੀਤਾ ਜਾ ਸਕੇ ਕਿ ਕੋਈ ਹੋਰ ਵਿਅਕਤੀ ਬੱਸ ਵਿੱਚੋਂ ਨਿਕਲ ਕੇ ਬਾਹਰ ਥੱਲੇ ਤਾਂ ਨਹੀਂ ਡਿੱਗਿਆ ਜਾਂ ਫਿਰ ਖਾਈ ਵਿੱਚ ਤਾਂ ਨਹੀਂ ਡਿੱਗ ਗਿਆ। ਫਿਲਹਾਲ ਸਰਚ ਆਪਰੇਸ਼ਨ ਵੀ ਪੁਲਿਸ ਵੱਲੋਂ ਹੇਠਲੇ ਇਲਾਕਿਆਂ ਵਿੱਚ ਚਲਾਇਆ ਜਾ ਰਿਹਾ ਹੈ। ਪਰ ਇਹ ਵੱਡੀ ਘਟਨਾ ਵਾਪਰੀ ਹੈ। ਤੜਕਸਾਰ ਦਿਨ ਚੜ੍ਹਦਿਆਂ ਹੀ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ, ਜਿਸ ਵਿੱਚ ਚਾਰ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। Bureau report, Central Punjab T V.